ਸਾਨੂੰ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਜਿੱਦਾਂ ਇਦਾਂ ਡਰਾਇਆ ਜਾਂਦਾ ਆ, ਜਦੋਂ ਨਿਆਣਾ ਛੋਟਾ ਹੀ ਹੁੰਦਾ ਆ ਤੇ ਉਹਦੇ ਮਨ ਵਿੱਚ ਮਾਂ ਪਿਓ ਡਰ ਪਾ ਦਿੰਦੇ ਆ। ਜੇ ਤੂੰ ਰੋਇਆ, ਮਾਊ ਬਿੱਲਾ ਫੜ ਕੇ ਲੈ ਜਾਊਗਾ। ਜੇ ਤੂੰ ਰੋਇਆ, ਤੈਨੂੰ ਚੂਹਿਆਂ ਵਾਲੇ ਕਮਰੇ 'ਚ ਬੰਦ ਕਰ ਦੇਣਾ, ਤੈਨੂੰ ਹਨੇਰੇ ਵਾਲੇ ਕਮਰੇ 'ਚ ਬੰਦ ਕਰ ਦੇਣਾ, ਤੈਨੂੰ ਮੈਂ ਕੱਢਣਾ ਨਹੀਂ। ਤਾਂ ਦਹਿਸ਼ਤ ਮਾਪਿਆਂ ਵੱਲੋਂ ਜਿਹੜੀ ਆ ਉਹ ਬੱਚੇ ਨੂੰ ਪਾ ਦਿੱਤੀ ਜਾਂਦੀ ਆ। ਫਿਰ ਜਿਹੜਾ ਬੱਚਾ ਹਨੇਰੇ ਤੋਂ ਨਹੀਂ ਡਰਦਾ, ਉਹਨੂੰ ਕਹਿਣਗੇ ਭੂਤ ਆ ਜਾਣਾ। ਭੂਤ ਕਿੱਦਾਂ ਦਾ ਹੁੰਦਾ? ਉਹਨੂੰ ਵੰਨ ਸੁਵੰਨੀਆਂ ਆਵਾਜ਼ਾਂ ਕੱਢ ਕੇ ਦਿਖਾਉਣਗੇ, ਹਊ ਕਰਕੇ, ਚੀਂ ਪੈ ਕਰਕੇ ਉਹਨੂੰ ਦਿਖਾਉਣਗੇ ਵੀ ਇਦਾਂ ਦਾ ਹੁੰਦਾ ਹੈ ਨਾ। ਕੈਮਰੇ ਤੇ ਜਾਂਦਾ ਨਹੀਂ ਤਾਂ ਮੈਂ ਤੁਹਾਡੀ ਰੀਸ ਪੂਰੀ ਲਾ ਕੇ ਵਿਖਾਉਣੀ ਸੀ। ਤਾਂ ਪਹਿਲਾ ਡਰ ਜਿਹੜਾ ਹੈ ਨਾ, ਉਹ ਮਾਪੇ ਪਾਉਂਦੇ ਬੱਚੇ ਦੇ ਦਿਲ ਦੇ ਵਿੱਚ ਦੁਸ਼ਟ ਆਤਮਿਆਂ ਦੇ ਬਾਰੇ ਦੇ ਵਿੱਚ। ਫਿਰ ਜਿੱਦਾਂ ਜਿੱਦਾਂ ਬੱਚਾ ਵੱਡਾ ਹੁੰਦਾ ਜਾਂਦਾ ਆ, ਤਿਵੇਂ ਤਿਵੇਂ ਉਹਦਾ ਡਰ ਵੀ ਉਹਦੇ ਨਾਲ ਹੀ ਵੱਧਦਾ ਜਾਂਦਾ ਹੈ। ਪਹਿਲਾਂ ਅਸੀਂ ਡਰਾਉਂਦੇ ਆ, ਫਿਰ ਉਹ ਡਰਨਾ ਸ਼ੁਰੂ ਕਰ ਦਿੰਦਾ। ਫਿਰ ਅਸੀਂ ਕਹਿੰਦੇ ਜਾ ਅੰਦਰੋਂ ਫਲਾਨੀ ਚੀਜ਼ ਚੱਕ ਕੇ ਲਿਆ, ਉਹ ਚੱਕਣ ਨਹੀਂ ਜਾਂਦਾ। ਫਿਰ ਉਹਦੀ ਤੌਣੀ ਲਾਉਂਦੇ ਆ, ਮਤਲਬ ਉਹਦੇ ਕੰਨਾਂ ਤੇ ਮਾਰਦੇ ਆ, ਤੂੰ ਜਾਂਦਾ ਕਿਉਂ ਨਹੀਂ ਆ, ਅੰਦਰ ਕੀ ਪਿਆ ਆ, ਅੰਦਰ ਕੁਛ ਨਹੀਂ ਹੈਗਾ। ਪਹਿਲਾਂ ਤੁਸੀਂ ਕਿਹਾ ਅੰਦਰ ਹੈਗਾ ਆ, ਹੁਣ ਤੁਸੀਂ ਕਹਿੰਦੇ ਅੰਦਰ ਹੈ ਨਹੀਂਗਾ, ਤੇ ਉਹਨੂੰ ਵਿਚਾਰੇ ਨੂੰ ਸਮਝ ਨਹੀਂ ਆਉਂਦੀ ਕਿ ਉਹ ਕੀ ਕਰੇ। ਸੋ ਪਹਿਲਾਂ ਤਾਂ ਜਿਹੜੇ ਵੀ ਪੇਰੈਂਟਸ ਸੁਣ ਰਹੇ ਆ, ਛੋਟੇ ਬੱਚਿਆਂ ਦੇ ਪੇਰੈਂਟਸ, ਮੈਂ ਉਹਨਾਂ ਨੂੰ ਰਿਕੁਐਸਟ ਕਰਨਾ ਚਾਹੁੰਦੀ ਆ ਕਿ ਪਲੀਜ਼ ਆਪਣੇ ਬੱਚਿਆਂ ਨੂੰ ਬੇਫਜ਼ੂਲ ਦਾ ਡਰ ਪਾਉਣਾ ਬੰਦ ਕਰੋ, ਕਿਉਂਕਿ ਤੁਸੀਂ ਇਹੋ ਜਿਹਾ ਫੋਬੀਆ ਉਹਨਾਂ ਦੇ ਅੰਦਰ ਪਾਉਂਦੇ ਆ, ਇਹੋ ਜਿਹਾ ਡਰ ਉਹਨਾਂ ਦੇ ਅੰਦਰ ਪੈਦਾ ਕਰਦੇ ਆ ਜਿਹੜਾ ਬੱਚਿਆਂ ਨੂੰ ਕਮਜ਼ੋਰ ਕਰਦਾ ਆ, ਬੱਚਿਆਂ ਨੂੰ ਡਿਪਰੈਸ ਕਰਦਾ ਆ। ਔਰ ਉਹ ਇਸ ਲੈਵਲ ਤੱਕ ਡਿਪਰੈਸ ਹੋ ਜਾਂਦੇ ਆ ਕਿ ਬਹੁਤ ਸਾਰੀਆਂ ਚੀਜ਼ਾਂ ਫਿਰ ਉਹ ਤੁਹਾਡੇ ਨਾਲ ਹੀ ਸ਼ੇਅਰ ਨਹੀਂ ਕਰਦੇ, ਕਿਉਂਕਿ ਤੁਸੀਂ ਉਹਨਾਂ ਨੂੰ ਡਰਾਉਣ ਵਾਲੇ ਆ, ਇਸ ਲਈ ਉਹ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਸ਼ੇਅਰ ਨਹੀਂ ਕਰਦੇ। ਔਰ ਉਹ ਡਰ ਇਦਾਂ ਉਹਨਾਂ ਦੇ ਅੰਦਰ ਆ ਜਾਂਦਾ ਕਿ ਕਈ ਵਾਰੀ ਫਿਰ ਉਹ ਚੀਜ਼ਾਂ ਉਹਨਾਂ ਦੇ ਖਿਆਲਾਂ ਦੇ ਵਿੱਚ ਬਣ ਕੇ ਉਹਨਾਂ ਨੂੰ ਨਜ਼ਰ ਆਉਣ ਲੱਗ ਜਾਂਦੀਆਂ। ਔਰ ਸਮ ਟਾਈਮਸ ਹਕੀਕਤ ਦੇ ਵਿੱਚ ਦੁਸ਼ਟ ਆਤਮੇ ਉਹਨਾਂ ਨੂੰ ਨਜ਼ਰ ਆਉਂਦੇ ਆ, ਪਰ ਤੁਹਾਨੂੰ ਯਕੀਨ ਨਹੀਂ ਹੁੰਦਾ ਉਹਨਾਂ ਦੇ ਉੱਤੇ। ਤਾਂ ਜਦੋਂ ਤੁਸੀਂ ਉਹਨਾਂ ਦੇ ਕਹੇ ਦੇ ਉੱਤੇ ਯਕੀਨ ਨਹੀਂ ਕਰਦੇ, ਤੁਹਾਨੂੰ ਲੱਗਦਾ ਕਿ ਬੱਚਾ ਅੰਦਰ ਜਿਹੜਾ ਆ ਕੰਮ ਨਾ ਕਰਨ ਦਾ ਮਾਰਾ ਨਹੀਂ ਜਾ ਰਿਹਾ, ਫਲਾਨਾ ਕੰਮ ਜਿਹੜਾ ਆ ਉਹ ਕੰਮ ਨਹੀਂ ਕਰਨਾ ਚਾਹੁੰਦਾ ਤਾਂ ਨਹੀਂ ਜਾ ਰਿਹਾ, ਤੁਸੀਂ ਉਹਨਾਂ ਦੇ ਨਾਲ ਮਿਸਬਿਹੇਵ ਕਰਦੇ ਆ, ਤੁਸੀਂ ਉਹਨਾਂ ਦੇ ਨਾਲ ਗਲਤ ਵਰਤਾਓ ਕਰਦੇ ਆ। ਉਹਦੇ ਨਾਲ ਕੀ ਆ ਕਿ ਬੱਚਾ ਡਿਪਰੈਸ਼ਨ ਵਿੱਚ ਜਾਣਾ ਸ਼ੁਰੂ ਕਰ ਕਰ ਦਿੰਦਾ ਆ। ਬਹੁਤ ਸਾਰੇ ਬੱਚਿਆਂ ਦਾ ਸਟੱਡੀ ਦੇ ਵਿੱਚ ਵੀਕ ਹੋਣ ਦਾ ਕਾਰਨ ਵੀ ਇਹ ਹੈ ਕਿ ਤੁਸੀਂ ਉਹਨਾਂ ਨੂੰ ਡਰਾਇਆ ਹੀ ਇੰਨੀ ਬੁਰੀ ਤਰ੍ਹਾਂ ਆ ਕਿ ਉਹ ਇੰਨਾ ਡਰ ਗਏ ਕਿ ਉਹਨਾਂ ਦਾ ਬ੍ਰੇਨ ਜਿਹੜਾ ਆ ਉਹ ਵੀਕ ਹੋ ਗਿਆ ਔਰ ਉਹ ਕਿਸੇ ਵੀ ਚੀਜ਼ ਨੂੰ ਅੱਛੇ ਤਰੀਕੇ ਦੇ ਨਾਲ ਜਿਹੜਾ ਆ ਉਹ ਕੈਚ ਨਹੀਂ ਕਰ ਪਾਉਂਦਾ, ਉਹ ਸਲੋ ਹੋ ਜਾਂਦੇ ਆ, ਉਹਨਾਂ ਨੂੰ ਹਰ ਚੀਜ਼ ਤੋਂ ਜਿਹੜਾ ਆ ਉਹ ਡਰ ਲੱਗਣਾ ਸ਼ੁਰੂ ਹੋ ਜਾਂਦਾ। ਔਰ ਉਹ ਡਰ ਕਿਸੇ ਟਰੀਟਮੈਂਟ ਦੇ ਨਾਲ ਨਿਕਲ ਨਹੀਂ ਸਕਦਾ। ਤੁਸੀਂ ਕਿਸੇ ਗੋਲੀ ਦੇ ਨਾਲ ਉਸ ਡਰ ਨੂੰ ਨਹੀਂ ਕੱਢ ਸਕਦੇ, ਕਿਸੇ ਦਵਾਈ ਨਾਲ ਨਹੀਂ ਕੱਢ ਸਕਦੇ। ਇਸ ਲਈ ਪਹਿਲੀ ਗੱਲ, ਆਪਣੇ ਬੱਚਿਆਂ ਨੂੰ ਡਰਾਉਣਾ ਬੰਦ ਕਰੋ।
ਡਰਦੇ ਆ, ਅੱਜ ਉਹ ਧਿਆਨ ਦੇ ਨਾਲ ਸੁਣਨ ਕਿ ਉਹਨਾਂ ਨੇ ਉਸ ਡਰ ਦੇ ਵਿੱਚੋਂ ਕਿੱਦਾਂ ਬਾਹਰ ਨਿਕਲਣਾ ਆ। ਤਾਂ ਪਰਮੇਸ਼ਵਰ ਜੀ ਦਾ ਵਚਨ ਸਾਨੂੰ ਉਸ ਡਰ ਦੇ ਵਿੱਚੋਂ ਬਾਹਰ ਨਿਕਲਣ ਦਾ ਰਸਤਾ ਦਿੰਦਾ ਆ। ਸਭ ਤੋਂ ਪਹਿਲੀ ਗੱਲ ਕਿ ਵਚਨ ਦੇ ਵਿੱਚ ਲਿਖਿਆ ਆ, ਪਰਮੇਸ਼ਵਰ ਨੇ ਸਾਨੂੰ ਡਰ ਦਾ ਨਹੀਂ, ਦਲੇਰੀ ਦਾ ਆਤਮਾ ਦਿੱਤਾ ਆ। ਹਾਲੇਲੂਇਆ। ਸੰਜਮ, ਸਮਝ ਤੇ ਪ੍ਰੇਮ ਦਾ ਆਤਮਾ ਦਿੱਤਾ ਆ। ਤਾਂ ਪਰਮੇਸ਼ਵਰ ਨੇ ਸਾਨੂੰ ਡਰ ਦਾ ਆਤਮਾ ਨਹੀਂ ਦਿੱਤਾ, ਇਸ ਲਈ ਅਸੀਂ ਡਰਨਾ ਨਹੀਂ ਆ। ਜਿਹੜਾ ਆਤਮਾ ਸਾਡੇ ਅੰਦਰ ਆ, ਉਹ ਡਰ ਦਾ ਆਤਮਾ ਨਹੀਂ ਆ। ਦੂਜੀ ਗੱਲ, ਵਚਨ ਦੇ ਵਿੱਚ ਲਿਖਿਆ, ਪੌਲੁਸ ਕਹਿੰਦੇ ਕਹਿੰਦੇ ਉਹਨੇ ਸ਼ੈਤਾਨ ਦਾ ਖੁੱਲਮ ਖੁੱਲਾ ਤਮਾਸ਼ਾ ਬਣਾ ਦਿੱਤਾ। ਕਿਹਨੇ? ਪ੍ਰਭੂ ਯਿਸੂ ਮਸੀਹ ਜੀ ਨੇ। ਤਾਂ ਸੰਤ ਪੌਲੁਸ ਦੱਸਦੇ ਆ ਕਿ ਪ੍ਰਭੂ ਯਿਸੂ ਮਸੀਹ ਜੀ ਨੇ ਸ਼ੈਤਾਨ ਦਾ ਖੁੱਲਮ ਖੁੱਲਾ ਤਮਾਸ਼ਾ ਬਣਾਇਆ। ਉਹ ਸ਼ੈਤਾਨ ਜਿਹਦੇ ਤੋਂ ਤੁਹਾਨੂੰ ਡਰ ਲੱਗਦਾ ਆ, ਉਹ ਸ਼ੈਤਾਨ ਜਿਹੜਾ ਤੁਹਾਡੇ ਸੁਪਨੇ ਚ ਆਣ ਕੇ ਡਰਾਉਂਦਾ ਆ, ਤੁਹਾਡੇ ਸਾਹਮਣੇ ਆਣ ਕੇ ਖੜਾ ਹੋ ਜਾਂਦਾ ਆ, ਉਹਦਾ ਤਮਾਸ਼ਾ ਪ੍ਰਭੂ ਯਿਸੂ ਮਸੀਹ ਜੀ ਨੇ ਸਲੀਬ ਦੇ ਉੱਤੇ ਬਣਾ ਦਿੱਤਾ। ਔਰ ਜਿਹੜੇ ਸ਼ੈਤਾਨ, ਜਿਨ੍ਹਾਂ ਨੂੰ ਸ਼ੈਤਾਨ ਡਰਾਉਂਦਾ ਆ, ਉਹ ਕਿਸ ਤਰੀਕੇ ਦੇ ਨਾਲ ਸ਼ੈਤਾਨ ਨੂੰ ਹਰਾ ਸਕਦੇ ਜਾਂ ਉਹ ਕਿੱਦਾਂ ਉਹਨੂੰ ਡਰਾ ਸਕਦੇ ਆ? ਤੁਹਾਨੂੰ ਪਤਾ, ਪਰਮੇਸ਼ਵਰ ਨੇ ਸਾਨੂੰ ਇੱਕ ਰਸਤਾ ਦਿੱਤਾ ਆ। ਜੇ ਅਸੀਂ ਉਸ ਰਸਤੇ ਨੂੰ ਫੋਲੋ ਕਰੀਏ, ਜੇ ਅਸੀਂ ਉਹ ਕੰਮ ਕਰਨਾ ਸ਼ੁਰੂ ਕਰ ਦਈਏ, ਤਾਂ ਸ਼ੈਤਾਨ ਸਾਡੇ ਨੇੜੇ ਆਊਗਾ ਵੀ ਨਹੀਂ। ਉਹ ਸਾਡੇ ਤੋਂ ਡਰੂਗਾ, ਥਰ-ਥਰ ਕੰਬੂਗਾ। ਔਰ ਉਹ ਰਸਤਾ ਪਤਾ ਕੀ ਆ? ਪਰਮੇਸ਼ਵਰ ਦੀ ਆਗਿਆਕਾਰੀ ਕਰਨੀ, ਪਰਮੇਸ਼ਵਰ ਦੇ ਵਚਨ ਦੀ ਆਗਿਆਕਾਰੀ ਕਰਨੀ। ਪ੍ਰਭੂ ਯਿਸੂ ਮਸੀਹ ਜੀ ਨੇ ਸ਼ੈਤਾਨ ਦਾ ਖੁੱਲਮ ਖੁੱਲਾ ਤਮਾਸ਼ਾ ਕਿਵੇਂ ਬਣਾਇਆ? ਆਪਣੇ ਪਿਤਾ ਦੀ ਆਗਿਆਕਾਰੀ ਕਰਕੇ। ਸ਼ੈਤਾਨ ਨੇ ਬੜੀ ਵਾਰੀ ਡਰਾਉਣ ਦੀ ਕੋਸ਼ਿਸ਼ ਕੀਤੀ, ਪਰਖਣ ਦੀ, ਪਰਤਾਉਣ ਦੀ ਕੋਸ਼ਿਸ਼ ਕੀਤੀ, ਹੋਰ ਕਈ ਚੀਜ਼ਾਂ ਦੇ ਰਾਹੀਂ ਪ੍ਰਭੂ ਯਿਸੂ ਮਸੀਹ ਜੀ ਨੂੰ ਵੱਲ ਛਲਣ ਦੀ ਕੋਸ਼ਿਸ਼ ਕੀਤੀ, ਪਰ ਪ੍ਰਭੂ ਯਿਸੂ ਮਸੀਹ ਜੀ ਨੇ ਆਲਵੇਜ਼ ਵਚਨ ਦੇ ਰਾਹੀਂ ਆਪਣੇ ਪਿਤਾ ਦੀ ਆਗਿਆਕਾਰੀ ਕਰਕੇ ਸ਼ੈਤਾਨ ਨੂੰ ਹਰਾਇਆ। ਅਗਰ ਅੱਜ ਵੀ ਅਸੀਂ ਵਚਨ ਦੀ ਆਗਿਆਕਾਰੀ ਕਰੀਏ, ਕਦੀ ਵੀ ਸ਼ੈਤਾਨ ਸਾਡੇ ਉੱਤੇ ਫਤਿਹ ਨਹੀਂ ਪਾ ਸਕਦਾ, ਕਦੀ ਵੀ ਨਹੀਂ ਪਾ ਸਕਦਾ। ਔਰ ਫਿਰ ਉਹਨੇ ਸਾਡੇ ਨੇੜੇ ਆਉਣਾ ਵੀ ਨਹੀਂ, ਜੇ ਅਸੀਂ ਵਚਨ ਦੀ ਆਗਿਆਕਾਰੀ ਕਰਨੀ ਸ਼ੁਰੂ ਕਰ ਦਈਏ।